ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਬਠਿੰਡਾ ਤੇ ਮਾਡਲ ਟਾਊਨ ਵਿਖੇ ਬੀਜੇਪੀ ਦੇ ਉਮੀਦਵਾਰ ਪਰਮਪਾਲ ਕੌਰ ਸਿੱਧੂ ਦੀ ਕੋਟੀ ਦੇ ਬਾਹਰ ਦਿੱਤਾ ਗਿਆ ਇਹਨਾਂ ਵੱਲੋਂ ਧਰਨਾ ਮੰਗਲਵਾਰ ਨੂੰ 11 ਵਜੇ ਦੇ ਲਗਭਗ ਗੋ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਦੀ ਸੱਦੇ ਤੇ ਪੂਰੇ ਹੀ ਦੇਸ਼ ਦੇ ਅੰਦਰ ਬੀਜੇਪੀ ਉਮੀਦਵਾਰਾਂ ਜਾਂ ਉਹਨਾਂ ਦੇ ਲੀਡਰਾਂ ਦੇ ਘਰਾਂ ਦੇ ਬਾਹਰ ਧਰਨੇ ਦਿੱਤੇ ਜਾ ਰਹੇ ਹਨ ਤੇ ਅੱਜ ਉਹਨਾਂ ਵੱਲੋਂ ਬਠਿੰਡਾ ਤੇ ਮਾਡਲ ਟਾਊਨ ਫੇਸ 3 ਵਿਖੇ ਬੀਜੇਪੀ ਦੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਦੀ ਕੋਟੀ ਦੇ ਬਾਰ ਧਰਨਾ ਦਿੱਤਾ ਗਿਆ। ਸਰ ਕੀ ਨਾਮਾ ਤੁਹਾਡਾ? ਮੈਂ ਪਰਸ਼ੋਤਮ ਮਹਾਰਾਜ ਜਿਲ੍ਹਾ ਫਿਰਦਾਉਣ ਤੋਂ ਧਰਤੀ ਕਿਸਾਨ ਨੂੰ ਕਰਨ ਕੀ ਜੀ। ਕੀ ਨਾਮ ਨਾਲ ਪਰਸ਼ੋਤਮ? ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸਾਡੇ ਦੋ ਫੋਰਮਾਂ ਵੱਲੋਂ ਸੱਦਾ ਹੈ। ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਇਹਨਾਂ ਵੱਲੋਂ ਸੱਦਾ ਵੀ ਸਾਰੇ ਭਾਜਪਾ ਲੀਡਰਾਂ ਦੇ ਘਰਾਂ 'ਤੇ ਧਰਨੇ ਦੇਣੇ ਆ 12 ਤੋਂ ਲੈ ਕੇ 4 ਤੱਕ। ਕਿਉਂਕਿ ਜਿਹੜੀ ਇਹ ਭਾਜਪਾ ਸਰਕਾਰ ਹੈ ਪਿਛਲੇ ਸਮੇਂ ਦੇ ਵਿੱਚ ਸਾਢੇ 3 ਮਹੀਨਿਆਂ ਤੋਂ ਲੋਕ ਸੜਕਾਂ ਤੇ ਬੈਠੇ ਆ ਇਹਨਾਂ ਨੇ ਦਿੱਲੀ ਨਹੀਂ ਜਾਣ ਦਿੱਤਾ ਕਿਸਾਨਾਂ ਨੂੰ ਇਹਨਾਂ ਨੇ ਕਿਸਾਨਾਂ ਤੇ ਇਹੋ ਜਿਹੇ ਹਥਿਆਰ ਚਲਾਏ ਜਿਹੜੇ ਮਤਲਬ ਜਿਨ੍ਹਾਂ ਨਾਲ ਬਹੁਤ ਲੋਕਾਂ ਦੀਆਂ ਅੱਖਾਂ ਗਈਆਂ ਜਾਨਾਂ ਗਈਆਂ ਤੇ ਬਾਰੇ ਲੋਕਾਂ ਦੇ ਪਾਜ ਹੋ ਕੇ ਮਤਲਬ ਹੈ ਇੱਥੇ ਕਿਹਨਾਂ ਤੱਕ ਹੈ ਇੱਥੇ ਕਿਹਨਾਂ ਤੱਕ ਸਮਾਂ ਇਹ ਸੇ ਜਿਹੜਾ ਅੱਜ ਦਾ ਧਰਨਾ ਇਹ ਪਰਮਪਾਲ ਕੋਲ ਮੂਕਾ ਜਿਹੜੀ ਕੈਂਡੀਡੇਟ ਹੈ ਆਪਣਾ ਭਾਜਪਾ ਦੀ ਉਹਦੀ ਕੋਠੀ ਦੇ 바ਰਗੇ ਮਤਲਬ ਧਰਨਾ ਕਿਉਂਕਿ ਇਹ ਇਕੱਲਾ ਇੱਥੇ ਹੀ ਨਹੀਂ ਸਾਰੇ ਪੰਜਾਬ ਦੇ ਵਿੱਚ ਤੇ ਦੂਜੇ ਸੂਬਿਆਂ ਦੇ ਵਿੱਚ ਵੀ ਇਹ ਧਰਨਾ ਲੱਗੂ ਹੋ ਰਿਹਾ ਹੈ ਇਸ ਲਈ ਅਸੀਂ ਵੀ ਉਹ ਜਿਹੜਾ 4 ਘੰਟੇ ਦਾ ਰੋਸਟਰ ਟੈਸਟ ਕਰਨਾ ਆਏ ਹਾਂ ਸੀ ਗਾਹਾਂ ਇਥੋਂ ਦੇ ਪ੍ਰਸ਼ਾਸਨ ਦਾ ਇਥੋਂ ਦੇ ਇਹਨਾਂ ਦਾ ਰਵਈਆ ਆਕਾਰਾਂ ਵੀ ਵਿਚਲਾ ਕੇ ਖੜਾ ਗਏ ਵੀ ਪਹਿਲਾਂ ਕਹਿੰਦੇ ਸੀ ਇੱਥੇ ਕਰਨ ਨਹੀਂ ਦੇਣਾ ਪਰ ਅਸੀਂ ਫਿਰ ਪ੍ਰਸ਼ਾਸਨ ਨੂੰ ਸਾਫ਼ ਕਰਤਾ ਸੀ ਵੀ ਅਸੀਂ ਜੇ ਤੁਸੀਂ ਨਹੀਂ ਟੈਂਟ ਲਾਉਣ ਦਿੰਦੇ ਸੀ ਤਾਂ ਪੇ ਕਰਾਂਗੇ ਜੇ ਕੋਈ ਨੁਕਸਾਨ ਹੋ ਗਿਆ ਕਿਸੇ ਬੰਦੇ ਦਾ ਤੇ ਜ਼ਿੰਮੇਵਾਰੀ ਜਾਂ ਪ੍ਰਸ਼ਾਸਨ ਦੀ ਜਾਂ ਇਥੋਂ ਇਹਨਾਂ ਦੀ ਇਸ ਲਈ ਕਿਸੇ ਨੂੰ ਜਗ੍ਹਾ ਤਾਂ ਦੇਤੀ ਪਰ ਹਜੇ ਵੀ ਸ਼ਰਾਰਤਾਂ ਕਰਨੂ ਨਹੀਂ ਆ ਗੱਡੀਆਂ ਨੇ ਲਾ ਕੇ ਕਰਕੇ ਲੋਪ ਮਦਦ ਰੇ ਤੁਰ ਗਏ ਤੇ ਪ੍ਰਸ਼ਾਸਨ ਨੂੰ ਅਸੀਂ ਵਾਰੀ ਵਾਰੀ ਕਹਿ ਰਹੇ ਆ ਜੀ ਇਹ ਵਿਹਲਾ ਕਰਾ ਦੇ ਕਿਉਂਕਿ ਸੜਕ ਸਰਕਾਰੀ ਹੈ ਕਿਸੇ ਦਾ ਕੋਤਣਾ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰੋਫੈਸਰ ਹਾਂ ਜੀ ਮੈਂ ਅਮਰਜੀਤ ਕੌਰ ਬਠਿੰਡਾ ਬੀਕ ਜੀ ਉਹ ਤਾਂ ਸਿੱਧੂਪੁਰ ਅੱਜ ਜਿਹੜਾ ਅਸੀਂ ਪਰਮਪਾਲ ਕੌਰ ਸਿੱਧੂ ਦਾ ਭਾਜਪੀ ਦੀ ਕੈਂਡੀਡੇਟ ਹੈ ਜਿਹੜੀ ਬਠਿੰਡਾ ਤੋਂ ਇਹਦਾ ਜਿਹੜਾ ਘਰ ਘੇਰਿਆ ਹੈਗਾ ਏ ਅਸੀਂ ਦੇਖੋ ਜਿਹੜੀ ਬੀਜੇਪੀ ਦੀ ਸਰਕਾਰ ਹੈ ਅਸੀਂ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਹੋ ਨਹੀਂ ਕਰਦੇ ਵੀ ਸਲਾਉਂਦੇ ਨਹੀਂ ਹੈਗੇ ਪਰ ਜਿਹੜੀ ਬੀਜੇਪੀ ਦੀ ਸਰਕਾਰ ਹੈ ਖਾਸ ਕਰਕੇ ਜਿਹੜੀ ਕਿਸਾਨਾਂ ਦੀ ਕਾਤਲ ਹੈ ਜਿਹੜੇ ਸਾਡੇ ਸ਼ੁਭਕਰਨ ਦੇ ਵੀਰ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸਾਡੇ ਅਨੇਕਾਂ ਜਿਹੜੇ ਵੀਰ ਆ ਜਿਹੜੇ ਫੱਟੜ ਹੋਏ ਆ ਤੇ ਜਿਹੜੀ ਇਹ ਇੰਨਾ ਕੁਝ ਜਿਹੜਾ ਬੀਜੇਪੀ ਨੇ ਸਰਕਾਰ ਨੇ ਕੀਤਾ ਪਰ ਹੁਣ ਜਿਹੜੀ ਬੀਜੇਪੀ ਦੀ ਸਰਕਾਰ ਹੈ ਇੰਨੀ ਕੁ ਜਿਵੇਂ ਕਹਿ ਦਈਏ ਵੀ ਗਰੀ ਹੋਈ ਇੰਨੀ ਕਿ ਇਹ ਪੰਜਾਬ ਪ੍ਰਤੀ ਇੰਨੀ ਕੁ ਘਟਿਆ ਸੋਚ ਰੱਖਦੀ ਆ ਜਿਹੜਾ ਮੋਦੀ ਵੋਟਾਂ ਵਾਸਤੇ ਆਇਆਗਾ ਇੱਥੇ ਪੰਜਾਬ ਦੇ ਵਿੱਚ ਆਇਆ ਉਸ ਤੋਂ ਬਾਅਦ ਜਿਵੇਂ ਅਮਿਤ ਸ਼ਾਹ ਸਾਰੇ ਦੇ ਸਾਰੇ ਜਿੰਨੇ ਵੀ ਸੱਤਾ ਦੇ ਵਿੱਚ ਬੈਠੇ ਨੇ ਕੇਂਦਰੀ ਮੰਤਰੀ ਸਾਰੇ ਦੇ ਸਾਰੇ ਜਿਹੜੇ ਪੰਜਾਬ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਨਿਗਾਹ ਟਿਕੀ ਹੋਈ ਹੈ ਜਿਵੇਂ ਸਿਮਰਤੀ ਹਰਾਨੀ ਆ ਅੱਜ ਉਹਦਾ ਵੀ ਜਿਵੇਂ ਬਹੁਤ ਵੱਡਾ ਇੱਥੇ ਜਿਹੜਾ ਹੈਗਾ ਰੋਡ ਮਾਰਚ ਦੇ ਵਿੱਚ ਇਹਨਾਂ ਦਾ ਸਾਥ ਦੇ ਰਹੀ ਆ ਪਰ ਇਹਨਾਂ ਦੀ ਸਾਰਿਆਂ ਦੀ ਨਿਗਾਹ ਜਿਹੜੀ ਹੈਗੀ ਪੰਜਾਬ ਤੇ ਟਿਕੀ ਹੋਈ ਹੈ ਵੀ ਜਿਹੜੇ ਪੰਜਾਬ ਨੂੰ ਦੇ ਲੋਕਾਂ ਨੂੰ ਕਿਵੇਂ ਖਤਮ ਕਰਨਾ ਹੈ ਪੰਜਾਬ ਦੇ ਲੋਕਾਂ ਨੂੰ ਕਿਵੇਂ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਇਹਨਾਂ ਨੇ ਜਿਹੜਾ ਅਮਿਤ ਸ਼ਾਹ ਨੇ ਕੱਲ ਇੱਕ ਬਿਆਨ ਦਿੱਤਾ ਵੀ ਸਿੱਖਾਂ ਨੂੰ ਮਾਫ ਨਹੀਂ ਕੀਤਾ ਜਾਊਗਾ ਸਿੱਧਾ ਤੇ ਸਿੱਧਾ ਜਿਹੜਾ ਉਹ ਹੈਗਾ ਉਹ ਸਿੱਧਾ ਤੇ ਸਿੱਧਾ ਵਾਰ ਹੈ ਸਾਡੇ ਬੰਦੀ ਸਿੰਘ ਜਿਹੜੇ ਇਸ ਟਾਈਮ ਜਿਲ੍ਹਾਂ ਦੇ ਵਿੱਚ ਬੰਦ ਨੇ ਆਪਦੀਆਂ ਸਲਾਮਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਤੇ ਸਿੱਧਾ ਤੇ ਸਿੱਧਾ ਇਹ ਬਿਆਨ ਉਹਨਾਂ ਤੇ ਜਾਂਦਾ ਵੀ ਇਹ ਸਿੱਖਾਂ ਨੂੰ ਜਿਹੜਾ ਹੈਗਾ ਭਾਜਪਾ ਦੀ ਸਰਕਾਰ ਕਹਿੰਦੀ ਹੈ ਵੀ ਅਸੀਂ ਕਦੇ ਮਾਫ ਨਹੀਂ ਕਰਾਂਗੇ ਮੈਂ ਇੱਥੇ ਇਹ ਕਹੂੰਗੀ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਜਦੋਂ ਇਹ ਸ਼ਰੇਆਮ ਜਿਹੜੇ ਆਪਦੇ ਬਿਆਨ ਦੇ ਰਿਹਾ ਕਿ ਤੁਹਾਨੂੰ ਇਹਨਾਂ ਦੇ ਬਿਆਨਾਂ ਤੋਂ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਜਿਹੜੀ ਭਾਜਪਾ ਸਰਕਾਰ ਹੈਗੀ ਇਹ ਕੀ ਕਰ ਰਹੀ ਹੈ ਪੰਜਾਬ ਦੇ ਲੋਕਾਂ ਪਰ ਤਿੱਕੀਵੇਂ ਇਹ ਧਰਮਾਂ ਦੇ ਨਾਂ ਤੇ ਨਫ਼ਰਤ ਫੈਲਾਉਂਦੀ ਹੈ ਭਾਜਪਾ ਸਰਕਾਰ 1984 ਜਦੋਂ ਕਾਂਗਰਸ ਦੀ ਸਰਕਾਰ ਸੀਗੀ ਜੇ ਆਪਾਂ ਕਹਿ ਦਈਏ ਬੇਅਦਬੀ ਦਾ ਮਸਲਾ ਅਕਾਲੀ ਦਲ ਦੇ ਮਾਮਲੇ ਟਾਈਮ 'ਚ ਹੋਇਆ ਕੀ ਕਾਰਨ ਆ ਵੀ ਭਾਜਪਾ ਦਾ ਹੀ ਵਿਰੋਧ ਜ਼ਿਆਦਾ ਕੀਤਾ ਜਾ ਰਿਹਾ ਜਿਹੜੇ ਬਾਕੀ ਮਸਲੇ ਉਹ ਸਾਰੇ ਥੱਲੇ ਰਹਿ ਗਏ ਦੇਖੋ ਵੈਸੇ ਤਾਂ ਇਹ ਸਾਰੇ ਜਿੰਨੇ ਵੀ ਹੈਗੇ ਆ ਸਾਰੇ ਆਪਸ ਵਿੱਚ ਮਾਮੇ ਪੂਆ ਦੇ ਪੁੱਤ ਹੀ ਨੇ ਸਾਰੇ ਮਿਲੇ ਹੋਏ ਨੇ ਸਾਰੇ ਇਕੱਠੇ ਬਹਿ ਕੇ ਇਹ ਕੌਫੀ ਨਾ ਪਿੰਦੇ ਨੇ ਸਾਰੇ ਇਕੱਠੇ ਬਹਿ ਕੇ ਇਹ ਕਿਤੇ ਨਾ ਕਿਤੇ ਪੈਦ ਲਾਉਂਦੇ ਨੇ ਇਹ ਸਾਰੇ ਇੱਕੋ ਹੀ ਨੇ ਪਰ ਵੀ ਜਿਹੜਾ ਕਿਸਾਨਾਂ ਵਾਸਤੇ ਜਿਹੜਾ ਇਹਨਾਂ ਨੇ ਕਿੱਤੇ ਹੈਗੇ ਇਹਨੇ ਮਾੜੀ ਘਟੀਆਂ ਸੋਚ ਇਹਨਾਂ ਨੇ ਕਿਸਾਨਾਂ ਵਾਸਤੇ ਰੱਖੀ ਆ ਅਸੀਂ 3.5 ਮਹੀਨਿਆਂ ਤੋਂ ਜਿਵੇਂ ਅਸੀਂ ਬਾਰਡਰਾਂ ਤੇ ਬੈਠੇ ਆ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਆ ਸੈਂਟਰ ਸਰਪਰਟ ਵੱਲੋਂ ਮੰਨੀਆਂ ਹੋਈਆਂ ਮੰਗੇ ਨੇ ਨਾ ਕਿ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਬੈਠੇ ਆ ਉਹਦੇ ਵਿੱਚ ਹੈ ਕਿ ਐਮਐਸਪੀ ਜਿਹੜੀ ਮੇਨ ਮੰਗ ਹੈਗੀ ਆ ਐਮਐਸਪੀ ਕਿਉਂ ਨਹੀਂ ਚਾਹੀਦੀ ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ ਜੋ ਵੀ ਆਪ ਦੀ ਚੀਜ਼ ਬਣਾਉਂਦਾ ਆ ਆਦੇ ਰੇਟ ਉਹ ਆਪ ਆਦੇ ਮਨ ਨਾਲ ਉਹ ਕਹਿ ਕਰਦਾ ਤੇ ਫਿਰ ਕਿਸਾਨ ਕਿਉਂ ਨਹੀਂ ਜਿਹੜਾ ਹੈਗਾ ਉਹਨੂੰ ਆਪਦੀ ਜਿਹੜਾ ਫਸਲ ਦਾ ਮੁੱਲ ਸਹੀ ਰੇਟ ਤੇ ਮਿਲਣਾ ਚਾਹੀਦਾ ਕੀ ਚਾਹੁੰਦੇ ਹਾਂ ਐਮ ਐਸ ਪੀ ਇਹੀ ਵੀ ਜਿਹੜਾ ਹੁਣ ਦੇਖੋ ਆਲੂ ਆ ਇੱਕ ਕਿਸਾਨ ਤੋਂ ਆਲੂ ਕੀ ਰੇਟ ਖਰੀਦਾ ਜਾਂਦਾ ਉਹੀ ਆਲੂ ਦੀ ਚਿਪਸ ਬਣਦੀ ਆ ਤੇ ਉਹ ਇੱਕ ਛੋਟੇ ਛੋਟੇ ਪੈਕਟਾਂ ਦੇ ਵਿੱਚ ਪਾ ਕੇ ਜੇ ਮੈਂ 10 ਰੁਪਏ ਦਾ ਪੈਕਟ ਵਿਕਦਾ ਤਾਂ ਲੁੱਟ ਜਿਹੜੀ ਹੋ ਰਹੀ ਆ ਆਮ ਲੋਕਾਂ ਦੀ ਤੇ ਕਿਸਾਨਾਂ ਦੀ ਹੋ ਰਹੀ ਆ ਉਸ ਕਰਕੇ ਅਸੀਂ ਜਿਹੜਾ ਐਮ ਐਸ ਪੀ ਦੇ ਜਿਹੜੇ ਮੰਗ ਨੂੰ ਰੱਖਿਆ ਹੋਇਆ ਕਰਜ਼ਾ ਮਾਫੀ ਨੂੰ ਦੇਖੋ ਜਿਹੜੇ ਇਹਨਾਂ ਦੇ ਡਾਨੀਆਂ ਬਾਨੀਆਂ ਦੇ ਵੱਡੇ ਮਗਰ ਮੱਛਾਂ ਦੇ ਜਿਹੜੇ ਲੋਕ ਆ ਨੀਰ ਮੋਦੀ ਵਰਗੇ ਆ ਲੈ ਕੇ ਲੱਖਾਂ ਕਰੋੜਾ ਰੁਪਈਆ ਉਹ ਬਾਹਰਲੇ ਦੇਸਾਂ ਨੂੰ ਭੱਜ ਗਏ ਜਦੋਂ ਉਹਨਾਂ ਦਾ ਇਹ ਕਰਜ਼ਾ ਮਾਫ਼ ਕਰ ਸਕਦੇ ਆ ਤੇ ਫਿਰ ਕਿਸਾਨਾਂ ਦਾ ਕਿਉਂ ਨਹੀਂ ਕਰ ਸਕਦੇ ਕਿਉਂਕਿ ਕਿਸਾਨ ਕਦੇ ਕਹਿ ਦਿੰਦੇ ਆ ਇਹ ਅੰਕਤਵਾਦੀ ਹੈ ਕਦੇ ਕਹਿ ਦਿੰਦੇ ਆ ਇਹ ਵੱਡੀਆਂ ਗੱਡੀਆਂ ਕਿਉਂਕਿ ਜਿਹੜੇ ਕਿਸਾਨ ਐ ਡੜ ਦਾ ਸੱਪਾਂ ਦੀਆਂ ਸਿਰੀਆਂ ਲਟੜਦੇ ਆ ਦੇਸ ਦੁਨੀਆ ਦੇ ਆ ਅੰਨ ਦਾ ਟਿੱਡ ਪਰਦੇ ਆ ਅੰਨ ਦਾ ਤਾਂ ਕਹਲਾਉਂਦਾ ਹੈ ਕਿਸਾਨ ਫਿਰ ਦੇਖੋ ਇਹਨਾਂ ਦਾ ਜੀ ਨਹੀਂ ਕਰਦਾ ਵੀ ਇਹ ਵੱਡੀਆਂ ਗੱਡੀਆਂ ਤੇ ਇਹ ਨਹੀਂ ਘੁੰਮ ਸਕਦੇ ਇਹਨਾਂ ਦੇ ਬੱਚੇ ਆ ਜਿਹੜੇ ਉਹ ਨਹੀਂ ਵੱਡੀਆਂ ਗੱਡੀਆਂ ਤੇ ਘੁੰਮ ਸਕਦੇ ਪਰ ਕੁੱਲ ਮਿਲਾ ਕੇ ਸਾਡੀ ਜਿਹੜੀ ਪਰਸਨਲੀ ਸੋਚ ਨੂੰ ਲੈ ਕੇ ਅਸੀਂ ਜਥੇਬੰਦਕ ਹੁਏ ਆ ਬਸ ਇਹੀ ਆ ਵੀ ਜਿਹੜੀ ਇਹ ਭਾਜਪਾ ਦੀ ਸਰਕਾਰ ਆ ਇਹ ਕਿਤੇ ਨਾ ਕਿਤੇ ਹਰ ਧਰਮ ਦੇ ਜਿੰਨੇ ਵੀ ਧਰਮਾਂ ਦੇ ਹਰ ਧਰਮਾਂ ਦੇ ਲੋਕਾਂ ਨੂੰ ਇਹ ਆਪਸ ਦੇ ਵਿੱਚ ਲੜਾਉਂਦੀ ਆ ਪਿਛਲੇ ਪਲਾਨ ਵੀ ਇਹਨਾਂ ਨੇ ਐਲਾਨ ਕੀਤਾ ਸੀਗੇ ਸਵਾਮੀ ਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕੀਤੀ ਜਾਊਗੀ ਪਰ ਉਹ ਲਾਗੂ ਨਹੀਂ ਕੀਤੀ ਗਈ ਹੁਣ ਕਹਿੰਦੇ ਅਸੀਂ ਜੀ ਐਮਐਸਪੀ ਵੀ ਦੇਣ ਨੂੰ ਤਿਆਰ ਆ ਗਏ ਦੇਖੋ ਕਹਿੰਦੇ ਆ ਨਾ ਜੀ ਐਮਐਸਪੀ ਦੇਣ ਨੂੰ ਤਿਆਰ ਆ ਕਹਿੰਦੇ ਆ ਕਿਹਾ ਤਾਂ ਇਹਨਾਂ ਨੇ ਜਦੋਂ ਅਸੀਂ ਦਿੱਲੀ ਅੰਦੋਲਨ ਉੱਥੋਂ ਦਿੱਲੀ ਦੇ ਬਾਟਰਾਂ ਤੋਂ ਜਦੋਂ ਅਸੀਂ ਉੱਠ ਕੇ ਆਏ ਆ ਉਦੋਂ ਵੀ ਇਹਨਾਂ ਨੇ ਇਹ ਕਹਤਾ ਕਹੀ ਸੀ ਵੀ ਅਸੀਂ ਐਮਐਸਪੀ ਦੇਵਾਂਗੇ ਤੁਸੀਂ ਜਾਓ ਕਹਿੰਦੇ ਆ ਨਾ ਪਰ ਕਰ ਕਰਕੇ ਕੁਝ ਨਹੀਂ ਦਿਖਾਉਂਦੇ ਬਸ ਇਹ ਕੀ ਨਾ ਹੁੰਦਾ ਮੇਰਾ ਨਾਮ ਅਮਰਜੀਤ ਕੌਰਾ ਪਿੰਡ ਮੰਡੀਕਲਾ ਕੀ ਕਹਿਣਾ ਚਾਹੁੰਗੇ ਅੱਜ ਜਿਹੜਾ ਧਰਨਾ ਦਿੱਤਾ ਜਾ ਰਿਹਾ ਅਸੀਂ ਧਰਨਾ ਅਜੇ ਹੀ ਦਿੱਤਾ ਹੈ ਇਹ ਭਾਜਪਾ ਦੀ ਹੈਗੀ ਲੀਡਰ ਜਿਹੜੀ ਪਰਮਪਾਲ ਕੌਰ ਹੈ ਵੀ ਇਹ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਂਦੀ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵਿਰੋਧ ਅਸੀਂ ਕਰਾਂਗੇ ਕਿ ਜਦੋਂ ਇਹ ਮੋਦੀ ਦੀ ਹੈ ਤੇ ਮੋਦੀ ਨਾਲ ਸਾਡੀ ਦੇਖੋ ਮੋਦੀ ਨੇ ਸਾਡੇ ਉੱਤੇ ਕੀ ਕੁਝ ਕੀਤਾ ਪਹਿਲਾਂ ਤਾਂ ਪਹਿਲਾਂ ਅਸੀਂ 13 ਮਹੀਨੇ ਅਸੀਂ ਦਿੱਲੀ ਦੇ ਵਿੱਚ ਬੈਠੇ ਰਹੇ ਇਹਨੇ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਤੇ ਇਸ ਮੁੜਕੇ ਲਾਗੂ ਨਹੀਂ ਕੀਤੀਆਂ ਜੇ ਦੁਬਾਰਾ ਅਸੀਂ ਦਿੱਲੀ ਜਾਣ ਵਾਸਤੇ ਸਾਰਾ ਆਪਦਾ ਪਲਾਨ ਬਣਾਇਆ ਅਸੀਂ ਆਪਦੇ ਟਰੈਕਟਰ ਟੈਲੀਆਂ ਤਿਆਰ ਕਰਕੇ ਅਸੀਂ ਦਿੱਲੀ ਜਾਣ ਨੂੰ ਤਿਆਰ ਹੋਏ ਤੇ ਇਹਨੇ ਸਾਨੂੰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਅਸੀਂ ਬਾਰਡਰਾਂ ਦੇ ਉੱਤੇ ਦੇਖੋ ਅੱਜ ਕੱਲ੍ਹ ਜੇਠ ਦਾ ਮਹੀਨਾ ਤੱਤੀਆਂ ਛੜਕਾਂ ਦੇ ਉੱਤੇ ਅਸੀਂ ਬੈਠੇ ਹਾਂ ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ ਦਿੱਲੀ ਇਹਦੀ ਇਕੱਲੇ ਦੀ ਨਹੀਂ ਹੈਗੀ ਵੀ ਜੇ ਆਪਾਂ ਸਮਝੋ ਤਾਂ ਇਕੱਲੇ ਮੋਦੀ ਦੀ ਨਹੀਂ ਦਿੱਲੀ ਦਿੱਲੀ ਸਾਰਿਆਂ ਦੀ ਹੈ ਆਪਣੀ ਰਾਜਧਾਨੀ ਆ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ ਤੇ ਜਦੋਂ ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦਾ ਤੇ ਅਸੀਂ ਇਹਨੂੰ ਪੰਜਾਬ ਦੇ ਵਿੱਚ ਵੋਟਾਂ ਮੰਗਣ ਨਹੀਂ ਆਉਣ ਦਿੰਦੇ ਇਹਦਾ ਵਿਰੋਧ ਇਸੇ ਤਾਂ ਕਰਾਂਗੇ ਨਾ ਅਸੀਂ ਇਹਨੂੰ ਭਾਜਪਾ ਨੂੰ ਵੋਟ ਪਾਈਗੇ ਫਿਰ ਦੇਖੋ ਇਹਨੇ ਸਾਡਾ ਸ਼ੁਭ ਕਰਨ ਲੜਕਾ ਸਿੱਧੀਆਂ ਗੋਲੀਆਂ ਮਾਰ ਕੇ ਮਾਰਿਆ ਸਾਨੂੰ ਉਹਦਾ ਬਹੁਤ ਜ਼ਿਆਦਾ ਦੁੱਖ ਹੈ ਉਦੋਂ ਬਾਅਦ ਸਾਡੇ ਕਿੰਨੇ ਜਵਾਨ ਇਹਨੇ ਅੱਖਾਂ ਚ ਲੀਆਂ ਗੰਗਾਂ ਬੋਰੀਆਂ ਚ ਪਾ ਪਾ ਕੇ ਹਰਿਆਣੇ ਦੀ ਸਰਕਾਰ ਨੇ ਤੇ ਮੋਦੀ ਦੀ ਇਹਨਾਂ ਨੇ ਸਾਰਿਆਂ ਨੇ ਬੋਰੀਆਂ ਚ ਪਾ ਪਾ ਕੁੱਟੇ ਉਹਨਾਂ ਦੀ ਦੇਖੋ ਕੀ ਹਾਲਤ ਹੈ ਜਦੋਂ ਅਸੀਂ ਇਹਨੂੰ ਵੋਟ ਪਾਣ ਜਾਵਾਂਗੇ ਤੇ ਸਾਨੂੰ ਉਹ ਯਾਦ ਨਹੀਂ ਆਉਣਗੇ ਵੀ ਸਾਡੇ ਬੱਚਿਆਂ ਦੀਆਂ ਇਹਨਾਂ ਨੇ ਕਿਸ ਤਰ੍ਹਾਂ ਹਾਲਤਾਂ ਕੀਤੀਆਂ ਜਦੋਂ ਸਾਡੇ ਕਿਸਾਨਾਂ ਦੇ ਉੱਤੇ ਇਹ ਲੱਗਦਾ ਹੈ ਕਿਸਾਨਾਂ ਦੇ ਉੱਤੇ ਇੰਨਾ ਜ਼ਿਆਦਾ ਬਾਰ ਕਰਦਾ ਸਾਡੇ ਸਿੱਖਾਂ ਦੇ ਉੱਤੇ ਬਾਰ ਕਰਦਾ ਸਾਨੂੰ ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ ਜਿਹੜੇ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ ਉਹਨਾਂ ਦੀਆਂ ਜੇਲ੍ਹਾਂ ਸਜਾਵਾਂ ਦੂਰੀ ਦੂਰੀ ਤੀਰੀ ਤੀਰੀ ਵਾਰਪੂਰੀਆਂ ਹੋ ਚੁੱਕੀਆਂ ਤੇ ਉਹਨਾਂ ਨੂੰ ਇਹ ਛੱਡ ਨਹੀਂ ਰਿਹਾ ਕਿਉਂ ਨਹੀਂ ਛੱਡ ਰਿਹਾ ਫਿਰ ਦੇਖੋ ਸਾਡੇ ਹਰਿਆਣੇ ਦੇ ਤਿੰਨ ਕਿਸਾਨੇ ਨੇ ਬੰਦ ਕੀਤੇ ਆ ਉਹ ਅਸੀਂ ਦੇਖੋ ਰੇਲ ਰੋਕਣ ਇੱਕ ਮਹੀਨਿਆਂ ਨਾਲ ਦੋਲਣਾ ਰੱਖਿਆ ਉਹ ਅਸੀਂ ਹੁਣ ਮਲਤਵੀ ਕਰਤਾ ਤੇ ਉਹ ਅਸੀਂ ਬਾਅਦ 'ਚ ਵੀ ਰੋਕਾਂਗੇ ਇਹ ਜੀ ਗੱਲ ਨਹੀਂ ਵੀ ਰੋਕਾਂਗੇ ਨਹੀਂ ਨਾ ਅਸੀਂ ਕਿਸਾਨ ਦਿੱਲੀ ਦੇ ਬਾਡਰਾਂ ਤੋਂ ਅੱਜ ਉੱਠ ਗਏ ਤੇ ਨਾ ਕੱਲ ਉੱਠ ਗਏ ਕਦੇ ਵੀ ਮੋਦੀ ਸੋਚ ਲੇ ਕਦੇ ਮੋਦੀ ਨੂੰ ਅਸੀਂ ਜਮਾਂਹਨ ਚਤਾਬ ਨਹੀਂ ਦਿੰਨੇ ਅਸੀਂ ਦਿੱਲੀ ਜਾ ਕੇ ਰਹਾਗੇ ਅਸੀਂ ਕਿਸਾਨ ਪ੍ਰੈਕਟਰ ਟਰਾਲੀਆਂ ਲੈ ਕੇ ਦਿੱਲੀ ਜਾਵਾਂਗੇ ਹਾਂ ਜੀ ਜੀ ਕੀ ਨਾਮ ਹੈਗਾ ਤੇ ਕਿਹੜੇ ਜੁਨਿਆਦ ਮੈਂ ਰਿਸ਼ਵ ਸਿੰਘ ਯਾਤਰੀ ਭਾਰਤੀ ਕਿਸਾਨ union ਸਿੱਧੂਪੁਰ ਅੱਜ ਸਾਡਾ ਸਭ ਪੁੱਛੇ ਲਈਏ ਭਾਰਤ ਦੇ ਵਿੱਚ ਭਾਜਪਾ ਦੇ ਮੰਤਰੀਆਂ ਦਾ ਭਾਜਪਾ ਦੇ ਪ੍ਰਧਾਨ ਹੋਣ ਉਹਨਾਂ ਦੇ ਘਰਾਵੇ ਘਰਾਓ ਇਸ ਕਰਕੇ ਨਾ 2020 ਦੇ ਵਿੱਚ ਪੰਮਾ ਤਿੰਨ ਕਾਲੇ ਕਾਨੂੰਨ ਸਰਕਾਰ ਨੇ ਲਿਆਂਦੇ ਸੀ ਉਹਨੂੰ ਰੱਦ ਕਰਵਾਉਣ ਦੇ ਲਈ ਸਾਲ ਤੋਂ ਪਰ ਅंदोलਨ ਚੱਲਿਆ ਉਹ ਤਿੰਨ ਕਾਲੇ ਕਾਨੂੰਨ ਰੱਦ ਹੋ ਗਏ ਪਰ ਕੁਝ ਨਾਲ ਉਹਦੇ ਮੰਗਾਂ ਅਸੀਂ ਮੰਨੀਆਂ ਹੋਈਆਂ ਜਿਵੇਂ ਕਿ ਡਾਕਟਰ ਸਾਮੀਨਾਮ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ ਐਮਐਸਪੀ ਤੇ ਗਾਰੰਟੀ ਕਾਨੂੰਨ ਬਣਵਾਉਣਾ ਸਮੂਚਾ ਕਰਜ਼ਾ ਖਤਮ ਕਰਨਾ ਲੰਖੀਪੁਰ ਥੀਰੀ ਜੋ ਕਾਂਡ ਵਾਪਰਿਆ ਉਸ ਦੇ ਦੋਸ਼ੀਆਂ ਨੂੰ ਸਜ਼ਾ ਮਵਾਉਣੀਆਂ ਜਿਨ੍ਹਾਂ ਅंदोलਨ ਦੌਰਾਨ ਹਰਿਆਣਾ ਰਾਜਸਥਾਨ ਪੰਜਾਬ ਦੇ ਕਿਸਾਨਾਂ ਤੇ ਝੂਠੇ ਕੇਸ ਦਰਜ ਕੀਤੇ ਸੀ ਕੇਸ ਫਾਈ ਸੀ ਉਹਨਾਂ ਨੂੰ ਰੱਦ ਕਰਵਾਉਣਾ ਇਹ ਸਾਰਾ ਕੁਝ ਮੋਦੀ ਸਰਕਾਰ ਨੇ ਮੰਨਿਆ ਸੀ 2020 ਅंदोलਨ ਦੌਰਾਨ ਵੀ ਛੇਤੀ ਸੀ ਇਹਨਾਂ ਨੂੰ ਲਾਗੂ ਕਰਾਏ ਪਰ ਅੱਜ ਤੱਕ ਇਹ ਮੰਨੀਆਂ ਮੰਗਾ ਲਾਗੂ ਨਹੀਂ ਕੀਤੀ ਜਿਹੜਾ ਕਿ ਮਜਬੂਰੀ ਵਸ ਸਾਨੂੰ 13 ਫਰਵਰੀ ਤੋਂ ਦੁਬਾਰਾ ਫੇਰ ਦਿੱਲੀ ਵਾਲਾ ਮੰਨੀਆਂ ਹੋਈਆਂ ਮੰਗਾ ਲਾਗੂ ਕਰਵਾਉਣ ਦੇ ਲਈ ਦਿੱਲੀ ਜਾ ਰਹੀ ਸੀ ਪਰ ਇਥੋਂ ਦੀ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਬਾਦਰਾਂ ਤੇ ਵੱਡੇ ਵੱਡੇ ਬੈਰੀਕੇਟ ਲਾ ਕੇ ਕੰਧਾਂ ਕੱਢ ਕੇ ਕਿਲ ਗੱਢ ਕੇ ਉੱਥੇ ਅੱਜ ਤੱਕ ਘੇਰ ਕੇ ਰੱਖਿਆ ਭਾਵੇਂ ਕਿ ਸਾਡੇ ਲਗਭਗ 4450 ਨੌਜਵਾਨ ਅੱਗੇ ਵਧਦੇ ਜ਼ਖਮੀ ਕੀਤੇ ਗਏ ਬਹੁਤੇ ਕਿਸਾਨਾਂ ਦੀ ਨਿਗਾ ਚਲੀ ਗਈ ਸਾਡੀਆਂ ਟਰੈਕਟਰ ਟਰਾਲੀਆਂ ਵੀ ਹਿੱਕਾਂ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ ਗਈ ਉਹਦੀ ਕੜੀ ਵਜੋਂ ਅਸੀਂ ਐਲਾਨ ਕੀਤਾ ਸੀ ਇਹ ਜੇ ਕਰਮ ਕੁੱਦੀ ਸਰਕਾਰ ਇਹ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਵਿੱਚ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ ਤਦੋਂ ਘੇਰ ਕੇ ਸਵਾਲ ਪੁੱਛਾਂਗੇ ਕੰਡਾਂ ਦੇ ਵਿੱਚ ਸਵਾਲ ਜਵਾਬ ਸੀਗੇ ਇਸੇ ਕੜੀ ਤੇ ਅੱਜ ਅਸੀਂ ਪਰਮਪਾਲ ਕੌਰ ਮਲੂਕਾ ਦੇ ਘਰ ਆ ਗਏ ਆ ਪਰ ਅਸੀਂ ਕੱਲ ਮੀਟਿੰਗ ਕਰਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਸੀ ਖੁਦ ਅਸੀਂ ਇੱਥੋਂ ਆ ਕੇ ਟੈਂਟ ਵਗੈਰਾ ਸਾਰਾ ਜਾਇਜਾ ਲੈ ਕੇ ਗਏ ਆ ਪਰ ਤੜਕੇ ਦਾ ਇੱਥੋਂ ਦੇ ਜੇ ਕਹ ਲਈਏ ਘਰਪ੍ਰੀਤ ਮਲੂਕਾ ਉਹਦੇ ਘਰ ਵਾਲਾ ਉਹਨੇ ਇੱਥੋਂ ਦੇ ਮਹੱਲੇ ਵਾਲੇ ਇਕੱਠੇ ਕਰਕੇ ਬੜਾ ਜ਼ੋਰ ਲਾ ਕੇ ਸਾਡੀ ਸੜਕ ਕਿਵੇਂ ਰੋਕੋਗੇ ਘਰ ਕਿਵੇਂ ਰੋਕੋਗੇ ਸਾਡੇ ਕੋਲੇ ਨੇਕਾਂ ਧਾਰਨਾ ਸੀ ਕਿ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਜਾ ਕੇ ਜ਼ਬਰਦਸਤੀ ਕਿਵੇਂ ਕਰਦੇ ਹੋ ਇਹ ਸਵਾਲ ਜਿਹਾ ਪੁੱਛਣਾ ਔਰ ਬੜੀ ਮਸਤਕ ਦੇ ਨਾਲ ਤੁਸੀਂ ਦੇਖ ਰਹੇ ਹੋ ਅਸੀਂ ਲਗਭਗ 7 ਵਜੇ ਦੇ ਇੱਥੋਂ ਜਦੋਂ-ਜਦ ਕਰ ਰਹੇ ਹਾਂ ਪ੍ਰਸ਼ਾਸਨ ਇਧਰ ਲਾਈਵ ਗੇਟ ਬੰਦ ਕਰਤਾ ਉਧਰਲਾ ਵੀ ਕਰਤਾ ਵੀ ਇੱਥੇ ਨਹੀਂ ਆਉਣ ਦਿੰਦੇ ਸੀ ਸਾਡੇ 21 ਸਵਾਲ ਸੀ ਵੀ ਇੱਥੇ ਨਹੀਂ ਆਉਣਾ ਸੀ ਸੜਕਾਂ ਤੇ ਬਹਿਨੇ ਟੈਂਪਰੇਚਰ ਜਿਹੜਾ ਗਰਮੀ ਦਾ ਬਹੁਤ ਜ਼ਿਆਦਾ ਆ ਜੇਕਰ ਸਾਡੇ ਕਿਸੇ ਵੀ ਬਜ਼ੁਰਗ ਨੌਜਵਾਨ ਮਤਾਂ ਦਾ ਮਾਂ ਪੈਣ ਦਾ ਜਾਨੀ ਮਾਨੀ ਨੁਕਸਾਨ ਹੁੰਦਾ ਤਾਂ ਪਹਿਲਾ ਜ਼ਿੰਮੇਵਾਰ ਪਰਮਪਾਲ ਕੌਰ ਬਲੂਕਾ ਉਹਦੇ ਘਰ ਵਾਲਾ ਤੇ ਇਥੋਂ ਦਾ ਪ੍ਰਸ਼ਾਸਨ ਹੋਵੇਗਾ ਜੇਕਰ ਸਾਡੇ ਕਿਸੇ ਵੀ ਨੌਜਵਾਨ ਬਜ਼ੁਰਗ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਪਰ ਫਿਰ ਥੋੜੇ ਚਿਰ ਬਾਅਦ ਪ੍ਰਸ਼ਾਸਨ ਲੈ ਕੇ ਆ ਵੀ ਇਥੇ ਟੈਂਟ ਲਾਉਣ ਦਿੰਦੇ ਆ ਜਿਹੜਾ ਕਿ ਜਾਣ ਬੁਝ ਕੇ ਦੋਨੇ ਛੱਡਾਂ ਤੇ ਸੜਕ ਗੱਡੀਆਂ ਨਾਲ ਭਰੀ ਹੋਈ ਸੀ ਹਲੇ ਵੀ ਦੇਖ ਰਹੇ ਹਾਂ ਸ਼ਰਤ ਤੇ ਗੱਡੀਆਂ ਖੜਾਈਆਂ ਹੋਈਆਂ। ਅਸੀਂ ਬਾਰ-ਬਾਰ ਕਹਿ ਰਹੇ ਹਾਂ ਗੱਡੀਆਂ ਪਾਸੇ ਕਰ ਲਓ ਤਾਂ ਕਿ ਕੋਈ ਸ਼ਰਾਰਤ ਨਾ ਕਰ ਜੇ ਫਿਰ ਸਾਡੇ ਤੇ ਤੁਸੀਂ ਕਹੋ ਸਾਡੀ ਗੱਡੀ ਭੰਨਤੀਆ ਕਰਤਾ। ਜਿਸ ਕਰਕੇ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਅਲਿਕਿਆ ਸੰਯੁਕਤ ਗਰ ਰਾਜਨੀਤ ਮੋਰਚੇ ਉਹਦੀ ਕੜੀ ਤਹਿਤ ਅਸੀਂ ਲਗਭਗ 4 ਵਜੇ ਤੱਕ ਇਹਦੇ ਦਫਤਰ ਮੂਰੇ ਆਪਦਾ ਜਿਹੜਾ ਘਰਾਓ ਆ ਸਾਡਾ ਧਰਨਾ ਨਿਰੰਤਰ ਜਾਰੀ ਰੱਖਾਂਗੇ। ਅਸੀਂ ਇਹ ਵੀ ਮੰਗ ਕਰੀ ਆ ਕਿ ਸਾਡੇ ਨਾਂ 'ਕੇ ਬਹਿ ਕੇ ਜਿਹੜੇ ਸਾਡੇ ਸਵਾਲ ਜਾਂ ਇਹਦੀ ਸਰਕਾਰ ਦੇ ਵਿੱਚ ਇਹ ਭਾਈਵਾਲਾ ਜਾਂ ਟ੍ਰਿਕਟ ਲੜਨ ਜਾ ਰਹੀ ਆ ਇਹ ਸਾਨੂੰ ਦੱਸੇ ਵੀ ਉਹ ਸਾਡੀਆਂ ਮੰਨੀਆਂ ਮੰਗਾਂ ਅੱਜ ਤੱਕ ਲਾਗੂ ਕਿਉਂ ਨਹੀਂ ਕੀਤੀ ਇਹ ਸਾਰੇ ਕਾਗਜ਼ਾਂ ਲੈ ਕੇ ਅੱਜ ਇਸ ਦਫ਼ਤਰ ਮੂਰੇ 4 ਵਜੇ ਤੱਕ ਮੁਕੰਮਲ ਕਰਾਉ ਰੱਖਾਂ ਬੀਜੇਪੀ ਆਰ ਕੋ ਅਰਵਿੰਦ ਕੰਨਾ ਨੇ ਵੀ ਕੱਲ ਕਿਹਾ ਕਿ ਜਿਹੜੇ ਕਿਸਾਨ ਹੈਗੇ ਉਹ ਤਾਂ ਖੇਤਾਂ ਵਿੱਚ ਹੈ ਜਿਹੜੇ ਵਿਰੋਧ ਕਰ ਰਿਹਾ ਇਹ ਤਾਂ ਆਪਣੇ ਆਮ ਆਦਮੀ ਪਾਰਟੀ ਦੇ ਭੇਜੇ ਹੋਏ ਬੰਦੇ ਨੇ ਵੇਖੋ ਇਹ ਸਾਰੇ ਜੇ ਕਹਿ ਲਈਏ ਇੱਕ ਬੜੀ ਦੇ ਬੱਚੇ ਨੇ ਇਹਨਾਂ ਨੂੰ ਇਹ ਨਹੀਂ ਹਾਲ ਤੱਕ ਪਤਾ ਲੱਗਿਆ ਭੋਲੇ ਲੋਕਾਂ ਨੇ ਵੀ ਕਿਸਾਨ ਕੌਣ ਆ ਜਿਵੇਂ ਕਹਿੰਦੇ ਆਮ ਪਾਰਟੀ ਦੇ ਕੌਣ ਸਾਰੇ ਨਾਲ ਮਿਲ ਕੇ ਗੇਮ ਖੇਡ ਰਹੇ ਨੇ ਜਿਸ ਕਰਕੇ ਇਹਨਾਂ ਨੂੰ ਹਲੇ ਅਸੀਂ ਤੇ ਕਹਾਂਗੇ ਪਤਾ ਨਹੀਂ ਕਿਸਾਨ ਕੌਣ ਅਸੀਂ ਭੋਲੇ ਲੋਕੋ ਕਿਸਾਨ ਆ ਖੇਤਾਂ ਵਾਲੇ ਪਿੰਡਾਂ ਦੇ ਵਿੱਚੋਂ ਆਇਆ ਖੇਤਾਂ ਤੋਂ ਆਇਆ ਸਾਡੇ ਕਿਸਾਨ ਆ ਰਹੇ ਕੋਈ ਇੱਥੇ ਕਾਲੀ ਦਲ ਦਾ ਨਹੀਂ ਕੋਈ ਆਮ ਦਾ ਨਹੀਂ ਨਰੋਲ ਗੈਰ ਰਾਜਨੀਤਿਕ ਪਾਰਟੀਆਂ ਸਵੰਦਤ ਕਿਸਾਨ ਜਿਹੜੇ ਕਿ ਵਿਰੋਧ ਵੀ ਕਰਦੇ ਆ ਤੇ ਅੱਜ ਵਿਰੋਧ ਇਹਨਾਂ ਦਾ ਵੀ ਜਾਰੀ ਆ ਤੇ ਜਿਹੜੀਆਂ ਮਾਨ ਸਰਕਾਰ ਵਾਦਾ ਕਰਕੇ ਭੱਜੀ ਆ ਉਹਨਾਂ ਦਾ ਵੀ ਜਾਰੀ ਜਿਸ ਕਰਕੇ ਡਰੋਲ ਕਿਸਾਨ ਆਸੀਂ ਆਪਦੀਆਂ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਵਾਉਂਗੇ ਅੱਜ ਬੈਠਾ ਹਾਂ ਹੰਸ ਕੀ ਕਰਨ ਚਾਹੁੰਦੇ ਜਿਹੜਾ ਕਿਸਾਨਾਂ ਵੱਲੋਂ ਅੱਜ ਧਰਨਾ ਦਿੱਤਾ ਗਿਆ ਹੈ ਜੀ ਭਾਜਪਾ ਆ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਦਰ ਬਠਿੰਡਾ ਪੁਲਿਸ ਵੱਲੋਂ ਜਿਹੜੇ ਸੁਰੱਖਿਆ ਦੇ ਪੂਰਤਕ ਇੰਦਾਮ ਕੀਤੇ ਗਏ ਨੇ ਸਾਡੇ ਵੱਲੋਂ ਮੌਕੇ ਦੇ ਉੱਪਰ ਐਸਐਚਓ ਸਬੰਧ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਐਂਟਰੀ ਐਗਜ਼ਿਟ ਪੁਆਇੰਟ ਐਕਸੈਸ ਪੁਆਇੰਂਟ ਨੇ ਉਹਨਾਂ ਨੂੰ ਕਵਰ ਕੀਤਾ ਗਿਆ ਤੇ ਜਿੱਥੇ ਬੈਰੀਕੇਡਿੰਗ ਜਿਹੜੀ ਹੈਗੀ ਪ੍ਰੋਪਰ ਕੀਤੀ ਗਈ ਨਾਕਾਬੰਦੀ ਕੀਤੀ ਗਈ ਤੇ ਇਸ ਦੇ ਨਾਲ ਹੀ ਅਸੀਂ ਇਹ ਟਰਾਈ ਕਰ ਰਹੇ ਹਾਂ ਜਿਹੜੀ ਆਪ ਪਬਲਿਕ ਇਥੋਂ ਨਿਕਲ ਰਹੀ ਹੈ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਸੋ ਅਸੀਂ ਆਪਣੇ ਵੱਲੋਂ ਜਿਹੜੀ ਹੈਗੀ ਸੁਰੱਖਿਆ ਦੇ ਇੰਤਜ਼ਾਮ ਸਾਡੇ ਪੂਰ ਤੱਕ ਕੀਤੇ ਕਿੰਨੀ ਕੋਸ਼ਿਸ਼ ਕੀਤੀ ਇੱਥੇ ਤਕਰੀਬਨ 200 ਦੇ ਕਰੀਬ ਮੁਲਾਜ਼ਮ ਜਿਹੜੇ ਡਿਪਲॉय ਕੀਤੇ ਗਏ ਸਟਾਫ